ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Perry Study Online ਤੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ, ਜਿਵੇਂ ਤੁਹਾਨੂੰ ਪਤਾ ਹੀ ਕੱਲ ਤੁਹਾਡਾ ਸਮਕਾਲੀ ਭਾਰਤੀ ਸਮਾਜ ਦਾ ਪਹਿਲਾ ਪੇਪਰ ਹੈ, ਠੀਕ ਹੈ। ਸੋ ਉਮੀਦ ਕਰਦੇ ਹਾਂ ਸਾਰਿਆਂ ਦੀ ਵਧੀਆ ਤਿਆਰੀ ਹੋਈ ਹੋਊਗੀ। ਓਕੇ, ਸਾਰਿਆਂ ਨੇ ਆਪਣੇ ਜਿਹੜੇ ਕੁਐਸਚਨ ਲਏ ਸੀ VIP, ਉਹ ਪੜ੍ਹ ਲਏ ਹੋਣਗੇ, ਵਧੀਆ ਤਿਆਰੀ ਕੀਤੀ ਹੋਣੀ ਹੈ। ਜਿਨ੍ਹਾਂ ਨੇ ਨਹੀਂ ਲਏ, ਉਹ ਅਗਲੇ ਪੇਪਰ ਤੋਂ ਪਹਿਲਾਂ ਲੈ ਸਕਦੇ ਆ, ਠੀਕ ਹੈ। ਬਹੁਤ ਸਸਤਾ ਆਫਰ ਚੱਲ ਰਿਹਾ, ਸਿਰਫ 350 ਰੁਪਏ ਦੇ ਵਿੱਚ ਤੁਹਾਨੂੰ ਮੈਥ, ਇੰਗਲਿਸ਼ ਦੀਆਂ ਵੀਡੀਓਜ਼ ਤੇ ਨਾਲ ਕੀ ਆ ਸਾਰੇ ਸਬਜੈਕਟਾਂ ਦੇ ਇੰਪੋਰਟੈਂਟ ਕੁਐਸਚਨ ਮਿਲਣਗੇ। ਬਾਕੀ ਤੁਸੀਂ ਕੱਲ੍ਹ ਦਾ ਪੇਪਰ ਅਜਮਾ ਕੇ ਦੇਖ ਲਓ, ਜਿਸ 'ਚੋਂ ਪੇਪਰ ਆਇਆ ਤਾਂ ਤੁਸੀਂ ਲੈ ਸਕਦੇ ਹੋ, ਅਦਰਵਾਈਜ਼ ਜਿੱਥੋਂ ਪੜ੍ਹਨਾ ਉੱਥੋਂ ਤੁਸੀਂ ਪੜ੍ਹ ਸਕਦੇ ਹੋ। ਸੋ ਕੱਲ੍ਹ ਵਾਲੇ ਪੇਪਰ ਲਈ ਕਾਫੀ ਸਟੂਡੈਂਟ ਦੇ ਮੈਸੇਜ ਆਏ ਸੀ ਕਿੰਨੇ ਪੇਜ ਲਿਖਣੇ ਆ। ਵੈਸੇ ਮੈਂ ਪਹਿਲਾਂ ਵੀ ਇਸ ਦੇ ਉੱਪਰ ਟੌਪਿਕ ਦੇ ਉੱਪਰ ਵੀਡੀਓ ਬਣਾ ਚੁੱਕਾ ਸੀਗਾ, ਠੀਕ ਹੈ। ਵੀਡੀਓ ਨੂੰ ਪੂਰੀ ਦੇਖਿਓ ਕਿਉਂਕਿ ਐਂਡ ਵਿੱਚ ਮੈਂ ਇੱਕ ਦੋ ਕੁਐਸਚਨ ਦੱਸੂਗਾ ਜਿਹੜੇ ਪੇਪਰ ਦੇ ਵਿੱਚ ਆ ਸਕਦੇ ਆ ਕੱਲ੍ਹ ਨੂੰ। ਓਕੇ, ਸੋ ਪਹਿਲੀ ਗੱਲ ਤਾਂ ਜਿਹੜੇ ਵੱਡੇ ਕੁਐਸਚਨ ਹੈ, ਜਿਹੜੇ ਕੁਐਸਚਨ ਆਪਣੇ ਕੋਲ ਕਿ 10 ਨੰਬਰਾਂ ਦੇ ਆ, 10 ਨੰਬਰਾਂ ਵਾਸਤੇ ਤੁਸੀਂ ਕੋਸ਼ਿਸ਼ ਕਰਨੀ ਆ 4 ਤੋਂ ਲੈ ਕੇ 6 ਪੇਜ, 4 ਹੋ ਜਾਣ, 4.5 ਹੋ ਜਾਣ, 5 ਹੋ ਜਾਣ, 6 ਹੋ ਜਾਣ, ਤਾਂ ਇਸ ਤਰੀਕੇ ਨਾਲ ਤੁਸੀਂ ਪੇਜ ਭਰਨੇ ਆ, ਠੀਕ ਹੈ। ਪੇਜ ਭਰਨ ਦਾ ਮਤਲਬ ਇਹ ਨਹੀਂ ਕੁਝ ਵੀ ਲਿਖ ਕੇ ਆ ਗਏ, ਪ੍ਰੋਪਰ ਟੌਪਿਕ ਦੇ ਰਿਲੇਟਡ ਲਿਖ ਕੇ ਆਉਣਾ। ਓਕੇ, ਉਸ ਤੋਂ ਬਾਅਦ ਜਿਹੜੇ ਕੁਐਸਚਨ ਤੁਹਾਡੇ ਕੋਲ ਕੀ ਆ 3 ਨੰਬਰਾਂ ਵਾਲੇ ਆ, 3 ਨੰਬਰਾਂ ਵਾਸਤੇ ਤੁਸੀਂ ਕੋਸ਼ਿਸ਼ ਕਰਨੀ ਆ 2 ਪੇਜ ਜਾਂ ਤੁਸੀਂ ਕੀ ਆ 3 ਪੇਜ ਫਿਲ ਕਰ ਸਕੋ, ਠੀਕ ਹੈ। ਪ੍ਰੋਪਰ ਉਹਦੀ ਇੰਟਰੋਡਕਸ਼ਨ, ਉਸ ਤੋਂ ਬਾਅਦ ਉਹਦੇ ਪੁਆਇੰਟ ਐਕਸਪਲੇਨ ਕਰਨਾ, ਲਾਸਟ ਵਿੱਚ ਕਨਕਲੂਜਨ ਲਿਖਣਾ। ਤੇ ਲਾਸਟ ਵਿੱਚ ਜਿਹੜਾ 1 ਨੰਬਰ ਵਾਲੇ ਕੁਐਸਚਨ ਹੈ ਉਹਦੀ ਕੋਸ਼ਿਸ਼ ਕਰਨੀ ਆ ਅੱਧਾ ਪੇਜ ਜਾਂ ਇੱਕ ਪੇਜ ਤੁਸੀਂ ਉਸ ਦੇ ਬਾਰੇ ਜ਼ਰੂਰ ਲਿਖੋ। ਬਟ ਮੈਂ ਤੁਹਾਨੂੰ ਸੁਜੈਸਟ ਕਰੂੰਗਾ ਤੁਸੀਂ ਪਹਿਲਾਂ ਸੀ ਪਾਰਟ ਕਰੋ, ਫਿਰ ਬੀ ਕਰੋ, ਫਿਰ ਤੁਸੀਂ ਏ ਕਰੋ, ਕਿਉਂਕਿ ਇਸ ਤਰੀਕੇ ਨਾਲ ਤੁਹਾਡਾ ਕੀ ਇੱਕ ਤਾਂ ਟਾਈਮ ਬਚੇਗਾ, ਠੀਕ ਹੈ। ਕਿਉਂ ਜੇ ਤੁਸੀਂ ਪਹਿਲਾਂ ਛੋਟੇ ਕਰਨ ਲੱਗ ਗਏ ਤਾਂ ਹੋ ਸਕਦਾ ਤੁਹਾਡਾ ਟਾਈਮ ਐਂਡ ਵਿੱਚ ਬਚੇ ਨਾ, ਠੀਕ ਹੈ। ਤਾਂ ਕੋਸ਼ਿਸ਼ ਕਰਨੀ ਆ ਹਰੇਕ ਕੁਐਸਚਨ, ਹਰੇਕ ਪੇਜ ਦੇ ਵਾਸਤੇ ਤੁਸੀਂ ਕੀ 5 ਮਿੰਟ ਲੈ ਕੇ ਚੱਲਣੇ ਆ, ਠੀਕ ਹੈ। ਇਹ ਟਾਰਗੇਟ ਬਣਾ ਕੇ ਚੱਲਣਾ ਵੀ ਇੱਕ ਪੇਜ ਦੇ ਉੱਪਰ ਅਸੀਂ 5 ਮਿੰਟ ਲਗਾਉਣੇ ਆ। ਦੋਵਾਂ ਪਾਸੇ ਤੁਸੀਂ ਮਾਰਜਨ ਲਗਾ ਲਿਓ ਇਸ ਤਰੀਕੇ, ਜਿਵੇਂ ਸ਼ੀਟ ਹੁੰਦੀ ਹੈ, ਸ਼ੀਟ ਦੇ ਦੋਵਾਂ ਪਾਸੇ ਥੋੜ੍ਹਾ ਥੋੜ੍ਹਾ ਮਾਰਜਨ ਲਗਾ ਲਿਓ, ਇੱਕ ਥੋੜ੍ਹਾ ਖੁੱਲ੍ਹਾ ਖੁੱਲ੍ਹਾ ਲਿਖਿਓ, ਹੈਡਿੰਗ ਪ੍ਰੋਪਰ ਬਣਾ ਕੇ ਲਿਖਿਓ, ਠੀਕ ਹੈ। ਜਿਵੇਂ ਤੁਸੀਂ ਹੈਡਿੰਗ ਲਿਖੋਗੇ, ਹੈਡਿੰਗ ਤੋਂ ਅਗਲੇ ਪੇਜ ਤੋਂ ਤੁਸੀਂ ਪੈਰਾਗ੍ਰਾਫ ਸ਼ੁਰੂ ਕਰੋਗੇ। ਓਕੇ, ਇਹ ਸਾਰੀ ਇੰਸਟਰਕਸ਼ਨ ਮੈਂ ਪਹਿਲਾਂ ਦੱਸ ਚੁੱਕਿਆ, ਜਿਨ੍ਹਾਂ ਨੇ ਪਹਿਲਾਂ ਵੀਡੀਓਜ਼ ਨਹੀਂ ਦੇਖੀਆਂ ਤੁਸੀਂ ਦੇਖ ਸਕਦੇ ਹੋ। ਬਾਕੀ ਸਾਡਾ ਇੱਕ ਫ੍ਰੀ ਵਾਲਾ WhatsApp group ਹੈ ਜਿਹਦਾ ਲਿੰਕ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਹੈ, ਤੁਸੀਂ ਉੱਥੋਂ ਸਾਡਾ WhatsApp group join ਕਰ ਸਕਦੇ ਹੋ, ਜਿੱਥੇ ਆਫਰ ਵਗੈਰਾ ਆਉਂਦੇ ਰਹਿੰਦੇ ਆ ਜਾਂ ਕੁਝ ਹੋਰ ਚੀਜ਼ਾਂ ਆਉਂਦੀਆਂ ਰਹਿੰਦੀਆਂ। ਓਕੇ, ਸੋ ਉਸ ਤੋਂ ਬਿਨਾਂ ਤੁਸੀਂ ਪੇਪਰ ਦੇ ਵਿੱਚ ਆਪਦਾ ਰੋਲ ਨੰਬਰ ਲੈ ਕੇ ਜਾਇਓ, ਠੀਕ ਹੈ। ਰੋਲ ਨੰਬਰ ਸ਼ਬਦਾਂ ਵਿੱਚ, ਅੰਕਾਂ ਵਿੱਚ ਲਿਖਣਾ, ਪੇਪਰ ਕੋਡ ਲਿਖਣਾ, ਪੇਪਰ ਵਿਸ਼ਾ ਲਿਖਣਾ ਕਿਹੜਾ ਤੁਹਾਡਾ। ਜੇਕਰ ਤੁਸੀਂ ਇੰਗਲਿਸ਼ ਮੀਡੀਅਮ 'ਚ ਕਰਨਾ ਚਾਹੁੰਦੇ ਹੋ ਇੰਗਲਿਸ਼ ਮੀਡੀਅਮ 'ਚ ਕਰ ਸਕਦੇ ਹੋ, ਪੰਜਾਬੀ 'ਚ ਕਰਨਾ ਚਾਹੁੰਦੇ ਹੋ ਪੰਜਾਬੀ 'ਚ ਕਰ ਸਕਦੇ ਹੋ, ਬਟ ਫਿਰ ਸਾਰੇ ਇੱਕੋ ਮੀਡੀਅਮ ਵਿੱਚ ਤੁਹਾਨੂੰ ਕਰਨੇ ਪੈਣਗੇ। ਓਕੇ, ਸੋ ਜੇਕਰ ਕੋਈ ਹੋਰ ਡਾਊਟ ਹੋਇਆ ਤਾਂ ਤੁਸੀਂ ਕਮੈਂਟ ਕਰ ਦਿਓ, ਆਪਾਂ ਉਸ ਦੇ ਉੱਪਰ ਵੀਡੀਓ ਨੈਕਸਟ ਪੇਪਰ ਤੋਂ ਪਹਿਲਾਂ ਜ਼ਰੂਰ ਬਣਾਵਾਂਗੇ, ਠੀਕ ਹੈ। ਬਾਕੀ ਕੱਲ੍ਹ ਸ਼ਾਮ ਨੂੰ ਆਪਾਂ ਐਨਾਲਿਸਿਸ ਵੀ ਕਰਾਂਗੇ ਵੀ ਆਪਣੇ VIP question ਦੇ ਵਿੱਚੋਂ ਕਿੰਨਾ ਪੇਪਰ ਆਇਆ ਜਾਂ ਨਹੀਂ ਆਇਆ। Thank you very much.